ਕੀ ਹੋਇਆ ਸੀਗਾ? ਤੁਸੀਂ ਘਰ ਸੀਗੇ ਉਦੋਂ?
ਹਾਂਜੀ, ਘਰੇ ਆਈ ਸੀ ਤੇ।
ਕੀ ਗੱਲ ਹੋਈ ਸੀ?
ਮਾਰ ਕੇ ਸੁੱਟ ਗਏ ਇੱਥੇ। ਸਾਨੂੰ ਦਰਦੀ ਵੀ ਲੁੱਟ ਪੈ ਗਈ ਲੋਕੋ, ਸਾਨੂੰ ਦਰਦੀ ਵੀ ਲੁੱਟ ਪੈ।
ਛੇ ਬੰਦੇ ਆਏ, ਇਹ ਆਉਂਦੇ ਹੀ ਮੇਰੇ ਭਰਾ ਦੇ ਕਿਰਚਾਂ ਲੈ ਕੇ ਮਾਰਨ ਲੱਗ ਪਏ। ਅਸੀਂ ਮਗਰ ਭੱਜੇ ਇਹਨਾਂ ਦੇ, ਪਰ ਕਿਰਚਾਂ ਮਾਰ ਕੇ ਇਹਨੂੰ ਮਾਰ ਕੇ ਸੁੱਟ ਕੇ ਫਿਰ ਇਹ ਉਸੇ ਵੇਲੇ ਭੱਜ ਗਈ ਗੱਡੀ ਲੈ ਕੇ।
ਉਹ ਕਹਿੰਦਾ ਮੇਲੇ ਜਾਣਾ ਹੈ। ਮੈਂ ਮੇਲੇ ਨਹੀਂ ਗਿਆ। ਪਾਪਾ ਨੇ ਫੋਨ ਚੁੱਕ ਲਿਆ ਤੇ ਉਹ ਮੈਂ ਨਹਾਉਣ ਡਿਆ ਸੀ। ਉਹ ਪਾਪਾ ਨੇ ਗਾਲ ਕੱਢਤੀ ਉਹਨੂੰ ਤੇ ਉਹ ਗੇਟ ਦੇ ਬਾਹਰ ਆ ਗਏ।
ਇਸ ਵੇਲੇ ਦੋਸਤੀ ਇੱਕ ਐਸੀ ਸ਼ੈ ਹੁੰਦੀ ਹੈ ਕਿ ਦੋਸਤ ਦੋਸਤ ਪਿੱਛੇ ਜਾਨ ਦੇ ਦਿੰਦਾ, ਪਰ ਦੋਸਤ ਹੀ ਦੂਜੇ ਦੋਸਤ ਦੀਆਂ ਖੁਸ਼ੀਆਂ ਖਾ ਗਿਆ ਇਸ।
ਸੋਹਣਿਆ ਵੀਰਾ, ਹੁੰਦੇ ਵਿਛੜੇ ਕਦੋਂ ਮਿਲਾਂਗੇ?
ਉਹਨਾਂ ਨੇ ਇਹਦੇ ਕਿਰਚ ਮਾਰੀ ਆ, ਪਹਿਲਾਂ ਆਹ ਮਾਰੀ ਆ ਇੱਥੇ, ਇੱਥੋਂ ਪੁੱਟ ਕੇ ਫਿਰ ਆਹ ਮਾਰ ਗਏ ਤੇ ਇੱਥੋਂ ਦੇ ਨਾਲ ਹੀ ਅੰਤਰਾ ਬਾਹਰ ਆ ਗਈਆਂ, ਇੱਥੇ ਮਾਰ ਕੇ ਸੁੱਟ ਗਏ ਆ। ਹੈ ਨਹੀਂ ਕੁਝ ਵੀ, ਪੈਲੀ ਵੀ ਸਾਡੇ ਕੋਲ ਥੋੜੀ ਜੀ ਆ। ਇਹ ਬੱਚੇ ਕਿਸ ਤਰ੍ਹਾਂ ਪਾਲਣੇ ਆ? ਸਾਨੂੰ ਤੇ ਇਹੀ ਰੋਣ ਆਉਂਦਾ ਵਾ ਇਹਨਾਂ ਦਾ ਕੀ ਕਰਨਾ। ਨਿੱਕੇ ਨਿੱਕੇ ਬੱਚੇ ਆ, ਘਰ ਦੀ ਵੀ ਵਿਚਾਰੀ ਸਿੱਧੀ ਆ, ਵੀ ਨਹੀਂ ਕੁਝ ਕਰਨ ਜੋਗੀ।
ਇਨਸਾਨੀਅਤ ਨੂੰ ਸ਼ਰਮਸਾਰ ਕਰਦੀ ਘਟਨਾ ਅੰਮ੍ਰਿਤਸਰ ਦੇ ਹਲਕਾ ਅਜਨਾਲਾ, ਪਿੰਡ ਤਲਵੰਡੀ ਭੰਗਵਾ ਦੀ ਹੈ। ਦੱਸ ਦਈਏ ਕਿ ਬੀਤੇ ਕੱਲ ਸ਼ਿਵਰਾਤਰੀ ਦਾ ਦਿਹਾੜਾ ਸੀਗਾ। ਇਸ ਮੌਕੇ ਦੋਸਤ ਨੇ ਆਪਣੇ ਦੋਸਤ ਨੂੰ ਨਾਲ ਲਿਜਾ ਕੇ ਮੇਲਾ ਵੇਖਣ ਦੀ ਮੰਗ ਕੀਤੀ ਤਾਂ ਘਰੇ ਫੋਨ ਕੀਤਾ ਤਾਂ ਉਸਦੇ ਪਿਤਾ ਨੇ ਕਿਹਾ ਕਿ ਆਪਣੇ ਬੱਚੇ ਨੂੰ ਮੇਲੇ ਨਹੀਂ ਜਾਣ ਦੇਵੇਗਾ, ਤਾਂ ਦੋਸਤ ਨੇ ਆ ਕੇ ਕਿਰਚਾ ਦੇ ਨਾਲ ਹਮਲਾ ਕੀਤਾ ਤੇ ਦੋਸਤ ਦੇ ਪਿਓ ਨੂੰ ਮੌਤ ਦੇ ਘਾਟ ਉਤਾਰਿਆ। ਇਸ ਵੇਲੇ ਅਸੀਂ ਉਸ ਘਰ ਦੇ ਬਾਹਰ ਆ ਤੇ ਤਸਵੀਰਾਂ ਦੇਖ ਸਕਦੇ ਹੋ ਕਿ ਕਿੰਨਾ ਮਿਹਨਤਕਸ਼ ਪਰਿਵਾਰ ਸੀਗਾ, ਸਿੰਪਲ ਸਾਦਾ ਪਰਿਵਾਰ। ਘਰ ਦੇ ਹਾਲਾਤ ਜਿਹੜੇ ਨੇ ਉਹ ਦੇਖੇ ਜਾ ਸਕਦੇ ਆ ਕਿ ਕਿੱਦਾਂ ਆਪਣਾ ਜਿਹੜਾ ਗੁਜ਼ਾਰਾ ਕਰਦਾ ਰਿਹਾ ਇੰਨੀ ਮੁਸ਼ਕਲ ਦੇ ਨਾਲ, ਪਰ ਦੋਸਤ ਨੇ ਹੀ ਆਪਣੇ ਦੋਸਤ ਦੇ ਪਿਤਾ ਦਾ ਕਤਲ ਕੀਤਾ। ਸੋ ਇਸ ਵੇਲੇ ਉਹਨਾਂ ਦੇ ਬ੍ਰਦਰ ਵੀ ਮੌਜੂਦ ਨੇ। ਸੋ ਤੁਹਾਡਾ ਨਾਮ ਕੀ ਹੈ ਤੇ ਕਦੋਂ ਦੀ ਘਟਨਾ ਹੈ, ਹੋਇਆ ਕੀ ਸੀ, ਪੂਰਾ ਮਾਜਰਾ ਕੀ ਹੈ?
ਮੇਰਾ ਨਾਮ ਦਵਿੰਦਰ ਸਿੰਘ ਹੈ। ਮੈਂ ਭਾਈ ਜੋਗਿੰਦਰ ਸਿੰਘ ਦਾ ਵੱਡਾ ਭਾਈ ਹਾਂ। ਜੋ ਕੱਲ ਦੁਪਹਿਰੇ 3 ਵਜੇ ਦੇ ਕਰੀਬ ਅਸੀਂ ਆਪਣੇ ਘਰ ਉਧਰ ਬੈਠੇ ਸੀ ਤੇ ਇਧਰੋਂ 6 ਬੰਦੇ ਆਏ, ਜੋ ਕਾਕਾ ਵਿਸ਼ਾਲਦੀਪ, ਉਹਦਾ ਮਾਮਾ ਸੁਖਮਨ, ਸੁਖ ਤੇ ਸੁਖਮਨ ਤੇ ਜੁਝਾਰ ਸਿੰਘ। ਚਾਰ ਬੰਦੇ ਦਾ ਨਾਂ ਸਾਨੂੰ ਪਤਾ, ਦੋ ਬੰਦੇ ਦਾ ਨਾਂ ਦਾ ਨਹੀਂ ਪਤਾ। ਛੇ ਬੰਦੇ ਆਏ, ਇਹ ਆਉਂਦੇ ਹੀ ਮੇਰੇ ਭਰਾ ਦੇ ਕਿਰਚਾਂ ਲੈ ਕੇ ਮਾਰਨ ਲੱਗ ਪਏ। ਅਸੀਂ ਮਗਰ ਭੱਜੇ ਇਹਨਾਂ ਦੇ, ਪਰ ਕਿਰਚਾਂ ਮਾਰ ਕੇ ਇਹਨੂੰ ਮਾਰ ਕੇ ਸੁੱਟ ਕੇ ਤੇ ਫਿਰ ਇਹ ਉਸੇ ਵੇਲੇ ਭੱਜ ਗਈ ਗੱਡੀ ਲੈ ਕੇ।
ਕੋਈ ਪੁਰਾਣਾ ਵੈਰ ਸੀਗਾ, ਕੋਈ ਰੰਜਿਸ਼ ਚੱਲਦੀ ਪਈ?
ਕੋਈ ਸਾਡੀ ਰੰਜਿਸ਼ ਨਹੀਂ ਉਹਨਾਂ ਨਾਲ, ਨਾ ਕੋਈ ਸਾਡਾ ਵਿਆਹ ਸੀ ਉਹਨਾਂ ਨਾਲ ਪਹਿਲਾਂ।
ਬਸ ਉਹਨਾਂ ਆਉਂਦਿਆਂ ਹੀ ਪੁੱਛਿਆ ਨਹੀਂ, ਮਾੜੀ ਜਿਹੀ ਫੋਨ ਤੇ ਗੱਲ ਹੋਈ ਕੋਈ ਵੀ ਇਹਨਾਂ ਉਹਨਾਂ ਆਖਿਆ ਵੀ ਸਾਡਾ ਮੁੰਡੇ ਨੂੰ ਭੇਜੋ ਨਾਲ, ਅਸੀਂ ਖੜਨਾ, ਪਰ ਉਹਨੇ ਮਨਾ ਕਰਤਾ ਭਰਾ ਸਾਡੇ ਨੇ, ਜੋਗਿੰਦਰ ਸਿੰਘ ਨੇ, ਵੀ ਅਸੀਂ ਨਹੀਂ ਭੇਜਣਾ ਮੁੰਡੇ ਨੂੰ। ਤੇ ਇਸੇ ਰੰਜਿਸ਼ ਆਣ ਜਾ ਕੇ ਉਹਨਾਂ ਸਾਡੇ ਭਰਾ ਨੂੰ ਕਤਲ ਕਰਤਾ।
ਮੁੰਡਾ ਪਹਿਲੇ ਆਂਦਾ ਜਾਂਦਾ ਸੀ ਘਰ?
ਮੁੰਡਾ ਘਰ ਨਹੀਂ ਆਉਂਦਾ ਜਾਂ ਬਾਹਰ ਗਲੀ 'ਚ ਆਉਂਦਾ ਜਾਂਦਾ ਸੀ ਵੀ ਬਾਹਰੋਂ ਲੰਘ ਜਾਣਾ ਨਾਲ, ਇੱਥੇ ਘਰ ਨਹੀਂ ਕਦੀ ਆਇਆ ਸਾਡੇ।
ਐਡਾ ਕਿਹੜਾ ਜਿਗਰਾ ਆ ਗਿਆ ਕਿ ਆ ਕੇ ਇੱਕੋ ਦਮ ਮਾਰ ਦਿੱਤਾ, ਕਿਰਚਾ ਨਾਲ ਹਮਲਾ ਕੀਤਾ, ਕੋਈ ਨਸ਼ਾ ਕੀਤਾ ਹੈ?
ਕਿਰਤਾਂ ਨਾਲ ਬਹੁਤ ਉਹ ਬਹੁਤ ਨਸ਼ੇ ਵਿੱਚ ਧੁੰਦ ਸੀ ਸਾਰੇ ਬੰਦੇ, ਨਸ਼ੇ 'ਚ ਇੰਨੇ ਧੁੰਦੇ ਵੀ ਉਹਨਾਂ ਨੂੰ ਆਪਣੇ ਆਪ ਪਤਾ ਨਹੀਂ ਵੀ ਅਸੀਂ ਕੀ ਕਰਨ ਡਏ। ਜਿਹੜਾ ਬੰਦਾ ਅਸੀਂ ਉਹਨਾਂ ਨੂੰ ਫੜਿਆ ਸੀ, ਘੇਰ ਕੇ ਕਾਬੂ ਕੀਤਾ ਹੈ, ਉਹਨੂੰ ਵੀ ਅਸੀਂ ਮਾਰ ਕਟਾਈ ਥੋੜੀ ਬਹੁਤੀ ਕੀਤੀ, ਪਰ ਇੰਨਾ ਨਹੀਂ ਪਤਾ ਲੱਗਾ ਵੀ ਕੁੱਟਿਆ ਮੈਨੂੰ ਕਿ ਨਹੀਂ ਕੁੱਟਿਆ। ਇੰਨਾ ਪੁੱਛਦਾ ਸੀ ਕਿ ਇਹ ਪਿੰਡ ਕਿਹੜਾ, ਪਿੰਡ ਕਿਹੜਾ, ਬਸ ਇਹੋ ਦੱਸੀ ਜਾਂਦਾ ਸੀ।
ਬੇਟੇ ਨਾਲ ਗੱਲ ਕੀਤੀ ਹੈ ਕਿ ਕੌਣ ਸੀਗਾ ਦੋਸਤੀਆਂ, ਕਿਵੇਂ ਦੀ ਗੱਲ ਹੋਈ? ਇਹਨਾਂ ਨਾਲ ਗੱਲ ਹੋਈ ਹੈ?
ਇਹਦੇ ਨਾਲ ਗੱਲ ਹੋਈ ਫਿਰ ਫੋਨ ਤੇ।
ਤੁਹਾਡਾ ਦੋਸਤ ਸੀਗਾ ਉਹ?
ਹਾਂਜੀ।
ਕੀ ਤੁਹਾਨੂੰ ਜਾਣਦਾ ਸੀਗਾ ਵਾਹਵਾ ਸਮੇਂ ਤੋਂ? ਕਿ ਇੰਨਾ ਫਿਰ ਕਿੱਦਾਂ ਪਿਤਾ ਦਾ ਕਤਲ ਕਰਤਾ ਉਹਨੇ?
ਉਹ ਕਹਿੰਦਾ ਮੇਲੇ ਜਾਣਾ ਹੈ। ਮੈਂ ਮੇਲੇ ਨਹੀਂ ਗਿਆ, ਪਾਪਾ ਨੇ ਫੋਨ ਚੁੱਕ ਲਿਆ ਤੇ ਉਹ ਮੈਂ ਨਹਾਉਣ ਡਿਆ ਸੀ, ਉਹ ਪਾਪਾ ਨੇ ਗਾਲ ਕੱਢਤੀ ਉਹਨੂੰ ਤੇ ਉਹ ਗੇਟ ਦੇ ਬਾਹਰ ਆ ਗਏ ਬਸ।
ਕਿੰਨੀ ਉਮਰ ਸੀਗੀ ਉਹਨਾਂ ਦੀ?
16 17 ਸਾਲ ਇਹਦੇ ਇਹਦੇ ਨਹੀਂ ਮੁੰਡੇ ਦਾ, ਬਾਕੀ ਤੇ ਜੋ ਤਗੜੇ ਬੰਦੇ।
ਕਿੰਨੀ ਕੁ 16 17 ਸਾਲ।
ਨਸ਼ਾ ਕਰਦੇ ਰਹੇ ਸੀ?
ਕਰਦੇ ਸੀ।
ਤੁਹਾਨੂੰ ਪਤਾ ਸੀਗਾ ਕਿ ਇਦਾਂ ਕਰ ਸਕਦੇ ਨੇ ਉਹ ਜਾਂ ਕੀ ਕੀ ਹਿਸਾਬ ਕਿਤਾਬ ਹੈ?
ਨਹੀਂ, ਮੈਨੂੰ ਨਹੀਂ ਪਤਾ ਸੀ।
ਹੁਣ ਪਤਾ ਲੱਗਾ ਕਿੱਥੇ ਨੇ ਉਹ? ਸਾਰੇ ਫਰਾਰ ਨੇ?
ਹਾਂਜੀ।
ਸੋ ਇਸ ਵੇਲੇ ਦੋਸਤੀ ਇੱਕ ਐਸੀ ਸ਼ੈ ਹੁੰਦੀ ਹੈ ਕਿ ਦੋਸਤ ਦੋਸਤ ਪਿੱਛੇ ਜਾਨ ਦੇ ਦਿੰਦਾ, ਪਰ ਦੋਸਤੀ ਦੂਜੇ ਦੋਸਤ ਦੀਆਂ ਖੁਸ਼ੀਆਂ ਖਾ ਗਿਆ। ਇਸ ਵੇਲੇ ਸਾਰਾ ਪਿੰਡ ਪਹੁੰਚਿਆ ਹੋਇਆ, ਪੂਰਾ ਪਿੰਡ ਸੋਗ ਦੇ ਵਿੱਚ ਆ। ਹਰ ਇੱਕ ਦੀ ਜਿਹੜੇ ਸ਼ਬਦ ਹੈ ਉਹ ਘੱਟ ਪੈ ਰਹੇ ਨੇ ਘਟਨਾ ਦੇ ਬਾਰੇ ਕਿ ਏਡੀ ਮੰਦਭਾਗੀ ਘਟਨਾ ਜਿਹੜੀ ਹੈ ਉਹ ਦੇਖੀ ਜਾ ਸਕਦੀ ਹੈ, ਕੀ ਹਾਲ ਬਣ ਚੁੱਕੇ ਹੈ।
ਮੈਂਬਰ ਸਾਹਿਬ ਪਿੰਡ।
ਤੇ ਜਦੋਂ ਇਹ ਹਮਲਾ ਹੋਇਆ, ਦੁਪਹਿਰੇ ਹਮਲਾ ਹੋਇਆ, ਤੇ ਉਦੋਂ ਆਸ-ਪਾਸ ਦੇ ਲੋਕਾਂ ਨੇ ਰੋਕਿਆ ਜਾਂ ਪਤਾ ਲੱਗਿਆ?
ਇਹ ਪਤਾ ਲੱਗਾ ਜਦੋਂ ਆਂਢ ਗੁਆਂਢ ਕਿਸੇ ਨੂੰ ਵੀ ਇਦਾਂ ਤੂੰ ਮੈਂ ਹੋਣ ਡਈ ਆ, ਤੇ ਜਿਹੜੇ ਆ ਪੜੋਸੀ ਬੰਦੇ ਦੋ ਮੌਕੇ ਤੇ ਜਿੰਨਾ ਜਿਹਨੂੰ ਪਤਾ ਲੱਗਾ ਉਦੋਂ ਨੂੰ ਆਉਂਦੇ ਰਹੇ ਲੱਗੇ ਵੀ ਉਸ ਟਾਈਮ ਜਦੋਂ ਨੂੰ ਕੋਈ ਆਇਆ ਆਂਢ ਗੁਆਂਢ, ਉਦੋਂ ਨੂੰ ਇਹਨਾਂ ਨੇ ਕਤਲ ਮਾਰ ਕੇ, ਛੁਰਾ ਮਾਰ ਕੇ ਤੇ ਬੰਦੇ ਦਾ ਕਤਲ ਕਰਕੇ ਤੇ ਭੱਜ ਗਏ, ਫਰਾਰ ਹੋ ਗਏ ਬੰਦੇ ਉਸ ਟਾਈਮ।
ਪੁਲਿਸ ਨੂੰ ਫਿਲਹਾਲ ਗੁਹਾਰ ਲਾਈ ਹੈ, ਕੀ ਕਹਿ ਰਹੀ ਹੈ ਉਹ?
ਪੁਲਿਸ ਨੂੰ ਐਸਐਚਓ ਸਾਹਿਬ ਨੂੰ ਫੋਨ ਕੀਤਾ ਉਸ ਟਾਈਮ, ਬਾਅਦ ਚ ਮੌਕੇ ਤੇ ਆ ਕੇ ਜਿਹੜਾ ਬੰਦਾ ਇੱਥੇ ਫੜਿਆ ਸੀ ਘਰ, ਉਹਨੂੰ ਉਹ ਲੈ ਕੇ ਗਏ ਬਾਅਦ ਚ ਪੁਲਿਸ ਵਾਲੇ।
ਮੌਕੇ ਤੇ ਮੌਤ ਹੋ ਗਈ ਸੀ ਕਿ ਹਸਪਤਾਲ ਜਾ ਕੇ ਮੌਤ?
ਨਹੀਂ, ਇੱਥੋਂ ਤੇ ਲੈ ਕੇ ਤੁਰੇ ਸੀ ਗੱਡੀ ਤੇ, ਰਸਤੇ 'ਚ ਜਾਂਦਾ ਮੌਤ। ਇੱਥੋਂ ਫਤਿਹਗੜ੍ਹ ਲੈ ਕੇ, ਫਤਿਹਗੜ੍ਹੋਂ ਫਿਰ ਅਸੀਂ ਅੰਮ੍ਰਿਤਸਰ ਖੜਿਆ ਗੁਰੂ ਨਾਨਕ ਹਸਪਤਾਲ, ਉਹਨਾਂ ਨੇ ਬੜੀ ਜਵਾਬ ਦੇ ਦਿੱਤਾ। ਫਿਰ ਐਸਐਚਓ ਰਮਦਾਸ ਨੇ ਸਾਨੂੰ ਫੋਨ ਕੀਤਾ ਵੀ ਇਹਨੂੰ ਰਮਦਾਸ ਲੈ ਆਓ, ਇੱਥੇ ਅਜਨਾਲਾ ਵਿਖੇ ਹਸਪਤਾਲ ਦਾਖਲ ਕਰਾਓ ਲਿਆ ਕੇ ਇੱਥੇ, ਫਿਰ ਉੱਥੇ ਦਾਖਲ।
ਤੁਸੀਂ ਉਦੋਂ ਘਰੇ ਸੀ ਕਿ ਜਦੋਂ ਇਹ ਹੋਇਆ ਸਰ?
ਨਹੀਂ, ਮੈਂ ਬਾਅਦ ਚ ਆਈ, ਮੈਂ ਭੈਣ ਆ।
ਭੈਣ।
ਮੇਰੇ ਬੇਟਾ ਮੇਰਾ ਭਤੀਜਾ ਮੇਰੇ ਕੋਲ ਸੀ, ਇੱਕ ਘੰਟਾ ਪਹਿਲਾਂ ਮੇਰੇ ਕੋਲੋਂ ਆਇਆ ਏ, ਰਾਤ ਮੇਰੇ ਕੋਲ ਰਿਹਾ। ਉਸ ਤੋਂ ਬਾਅਦ ਇਹ ਕਾਂਡ ਹੋਇਆ 3 ਵਜੇ। 3 ਵਜੇ ਤੋਂ ਬਾਅਦ ਇਹ ਬੰਦੇ ਪੈ ਗਏ ਘਰ। ਘਰ ਆਏ, ਇਹਨੂੰ ਫੋਨ ਕੀਤਾ। ਫੋਨ ਕੀਤੇ ਤੋਂ ਬਾਅਦ ਉਹਨੂੰ ਮਾਰਿਆ ਵੀਰ ਮੇਰੇ ਨੂੰ।
ਇਸ ਵੇਲੇ ਪਰਿਵਾਰ ਦੇ ਵਿੱਚ ਜਿਹੜੇ ਸੱਥਰ ਵਿਛੇ ਆ, ਸਾਰੇ ਲੋਕ ਇਸ ਮੰਦਭਾਗੀ ਘਟਨਾ ਦੀ ਨਿੰਦਾ ਕਰ ਰਹੇ ਆ। ਹਾਲ ਦੇਖੋ ਜੇ ਹਰ ਇੱਕ ਦਾ ਰੋ ਰੋ ਕੇ ਬੁਰਾ ਹਾਲ ਹੈ। ਜਿੱਥੇ ਪਿੰਡ ਦੇ ਵਿੱਚ ਸੋਗ ਹੈ, ਉਹਦੇ ਦੂਜੇ ਪਾਸੇ ਪੁਲਿਸ ਪ੍ਰਸ਼ਾਸਨ ਤੋਂ ਵੀ ਇਹ ਮੰਗ ਕੀਤੀ ਜਾ ਰਹੀ ਹੈ ਕਿ ਇਸ ਘਟਨਾ ਨੂੰ ਲੈ ਕੇ ਇਨਸਾਫ ਦਿੱਤਾ ਜਾਵੇ। ਦੋਸਤ ਨੇ ਦੋਸਤ ਦਾ ਜਿਹੜਾ ਘਰ ਉਜਾੜਿਆ। ਮਾਤਾ ਜੀ, ਕੀ ਹੋਇਆ ਸੀਗਾ? ਤੁਸੀਂ ਘਰ ਸੀਗੇ ਉਦੋਂ?
ਹਾਂਜੀ, ਘਰੇ ਆਈ ਸੀ ਤੇ।
ਕੀ ਗੱਲ ਹੋਈ ਸੀ?
ਮਾਰ ਕੇ ਸੁੱਟ ਗਏ ਇੱਥੇ।
ਕਿੰਨੇ ਵਜੇ ਦੀ ਘਟਨਾ ਸੀ?
ਤੇ 2 ਵਜੇ ਘਟਨਾ ਹੋਈ ਇਹਦੇ।
ਅੱਗੇ ਵੀ ਘਰ ਆਂਦਾ ਰਿਹਾ ਮੁੰਡਾ ਪਹਿਲੇ?
ਅੱਗੇ ਵੀ ਆਉਂਦਾ ਰਿਹਾ ਅੰਤਰਾ।
ਪਤਾ ਸੀਗਾ ਕਿ ਇਦਾਂ ਕੋਈ ਨਸ਼ੇ ਵਾਲਾ ਮੁੰਡਾ ਜਾਂ ਕਰ ਦੂਗਾ?
ਤੇ ਗਾਸਾਂ ਫੜੀਆਂ, ਦੋ ਸੋਟੇ ਫੜੇ, ਪਿਸਤੌਲ ਫੜੇ ਸੀ ਨਾਲ ਉਹਨਾਂ ਨੇ ਤਰਿਆਂ ਨੇ।
ਘਰ ਆ ਕੇ ਕੋਈ ਬਹਿਸ ਹੋਈ ਸੀ ਕਿਸੇ ਗੱਲ ਨੂੰ, ਕੋਈ ਰੰਜਿਸ਼ ਹੈ ਕੋਈ?
ਨਹੀਂ ਹੋਈ। ਇਹਨਾਂ ਨੇ ਕਾਲੀ ਗਾਲੀ ਕੱਢੀ ਤੇ ਉਹ ਤੇਰੇ ਉੱਤੇ ਆ ਗਏ। ਆਈ ਨਹੀਂ ਮੁੰਡਾ ਜਾਂਦਾ, ਇਹ ਮੁੰਡਾ ਮੈਂ ਆਪਣਾ ਜਾਣ ਨਹੀਂ ਦੇਣਾ ਕਿਤੇ ਵੀ।
ਸੋ ਇਹ ਫਿਲਹਾਲ ਕਿ ਤੁਸੀਂ ਇੱਥੇ ਸੀਗੇ ਉਦੋਂ?
ਮੈਂ ਕੋਲ ਆ। ਮੈਂ ਸਾਡੇ ਘਰ ਪਰੌਣੇ ਆਏ, ਉਹ ਚਾਹ ਚੂਹ ਪੀਣ ਡੇ ਨੇ ਤੇ ਮੈਂ ਰੌਲਾ ਸੁਣਿਆ ਤੇ ਮੈਂ ਆਈ ਆ। ਅਸੀਂ ਤੇ ਗੇਟ ਅੱਗੇ ਖਲੋਤੇ ਤੇ ਆਖ ਇੱਥੇ ਖਲੋਤੇ ਨੇ ਤੇ ਮੈਂ ਕੀ ਹੋਇਆ ਵਾ? ਆਂਦੇ ਇਹਨੇ ਨੇ ਬਾਪੂ ਨੇ ਨੂੰ ਗਾਲ ਕੱਢੀ ਆ। ਤੇ ਮੈਂ ਕਿਹਾ ਗਾਲ ਕਿਨੇ? ਉਹ ਆਂਦਾ ਨਹੀਂ, ਮੈਂ ਨਹੀਂ ਗਾਲ ਕੱਢੀ, ਇਹ ਆਂਦੇ ਸੀ ਮੁੰਡੇ ਨੂੰ ਅਸੀਂ ਨਾਲ ਖੜਨਾ ਵਾ ਤੇ ਮੈਂ ਕਿਹਾ ਨਹੀਂ ਜਾਣ ਦੇਣਾ ਮੁੰਡੇ ਨੂੰ, ਨਹੀਂ ਮੈਂ ਘੱਲਣਾ। ਤੇ ਇਹਨੇ ਮੈਨੂੰ ਆਂਦੇ ਨੇ ਤੂੰ ਵੱਡਾ ਬਦਮਾਸ਼ ਆ, ਆ ਜਾ ਵੇਖ ਲੈਨੇ, ਆ ਜਾ ਤੈਨੂੰ ਵੇਖ ਲੈਨੇ ਆ। ਤੇ ਮੈਂ ਕਿਹਾ ਵੇਖ ਲਓ। ਤੇ ਇੰਨੇ ਚਿਰ ਨੂੰ ਮੈਂ ਜਦੋਂ ਵੇਖਿਆ ਤੇ ਇੱਥੇ ਘਰ ਖਲੋਤੇ ਨੇ ਪੰਜ ਜਣੇ ਸੀਗੇ ਤੇ ਆਣ ਕੇ ਤੇ ਗਾਲਾਂ ਕੱਢਣ ਡੈ ਪਏ ਤੇ ਮੈਂ ਹੀ ਹਟਾਉਂਦੇ ਰਹਿ ਗਏ ਆ। ਮੈਨੂੰ ਧੱਕਾ ਦੇ ਕੇ ਸੁੱਟ ਦਿੱਤਾ ਮੇਰੇ, ਮੈਂ ਵੀ ਡਿੱਗ ਪਈ ਆ। ਮੁੜ ਕੇ ਉਹਨਾਂ ਨੇ ਮੇਰੇ ਮੁੰਡੇ ਤੇ ਕਹੀ ਕੋਈ ਮਾਰਨ ਲੱਗਾ, ਉਹਦੇ ਵੀ ਮਾਰੀ ਆ ਸਿਰ 'ਚ, ਮੁੰਡਾ ਵੀ ਡਿੱਗ ਪਿਆ। ਫਿਰ ਉਹਨਾਂ ਨੇ ਇਹਦੇ ਕਿਰਚ ਮਾਰੀ ਆ, ਪਹਿਲੋਂ ਆਹ ਮਾਰੀ ਆ ਇੱਥੇ, ਇੱਥੋਂ ਪੁੱਟ ਕੇ ਫਿਰ ਆਹ ਮਾਰ ਗਏ ਤੇ ਇੱਥੋਂ ਦੇ ਨਾਲ ਹੀ ਅੰਤਰਾ ਬਾਹਰ ਆ ਗਈਆਂ, ਇੱਥੇ ਮਾਰ ਕੇ ਸੁੱਟ ਗਏ ਆ। ਹਾਏ ਅਸੀਂ
ਘਰ ਦਾ ਗੁਜ਼ਾਰਾ ਕਿਵੇਂ ਸੀਗਾ? ਕਿਉਂਕਿ ਘਰ ਦੇ ਜਿਹੜੇ ਹਾਲਤ ਹੈ ਬਹੁਤ ਮਾੜੇ।
ਬਹੁਤ ਮਾੜੇ ਹਾਲਾਤ ਸੀ। ਦਿਹਾੜੀਦਾਰ ਬੰਦਾ ਸੀ, ਮੈਂ ਮਿਹਨਤ ਮੁਹਨਤ ਕਰਕੇ ਟਾਈਮ ਲੰਘਾਉਂਦਾ ਸੀਗਾ। ਹੈ ਨਹੀਂ ਕੁਛ ਵੀ, ਪੈਲੀ ਵੀ ਸਾਡੇ ਕੋਲ ਥੋੜੀ ਜੀ ਆ। ਇਹ ਬੱਚੇ ਕਿਸ ਤਰ੍ਹਾਂ ਪਾਲਣੇ ਆ? ਸਾਨੂੰ ਤੇ ਇਹੀ ਰੋਣ ਆਉਂਦਾ ਵਾ ਇਹਨਾਂ ਦਾ ਕੀ ਕਰਨਾ। ਨਿੱਕੇ ਨਿੱਕੇ ਬੱਚੇ ਆ, ਘਰ ਦੀ ਵੀ ਵਿਚਾਰੀ ਸਿੱਧੀ ਆ, ਵੀ ਨਹੀਂ ਕੁਛ ਕਰਨ ਜੋਗੀ। ਉਹਨੂੰ ਤੇ ਮੈਂ ਜਿੱਥੇ ਵੀ ਜਦੋਂ ਕੋਈ ਚੀਜ਼ ਲਿਆਉਣੀ ਉਹਨੇ ਲੀੜਾ ਕੱਪੜਾ ਮੈਨੂੰ ਨਾਲ ਖੜਨਾ, ਭਾਬੀ ਆ ਨਾਲ ਤੇ ਇਹਨੂੰ ਲੀੜਾ ਲਿਆ ਦੀਏ। ਇਹਨੂੰ ਤੇ ਵਿਚਾਰੀ ਨੂੰ ਇੰਨਾ ਵੀ ਨਹੀਂ ਪਤਾ। ਹਾਏ ਨਿਆਣੇ ਵੀ ਭੋਲੇ ਆ, ਪਰ ਆਪ ਹੀ ਬੜਾ ਭਲਾ ਮਾਨਸ ਸੀ, ਕਦੀ ਕਿਸੇ ਨੂੰ ਗਾਲ ਨਹੀਂ ਕੱਢੀ ਉਹਨੇ, ਕਦੀ ਕਿਸੇ ਨੂੰ ਮਾੜਾ ਨਹੀਂ ਆਖਿਆ। ਬੜਾ ਬੰਦਾ ਭਲਾ ਮਾਨਸ ਸੀਗਾ। ਹਾਏ ਸਾਡੇ ਦੇ ਸਾਹਮਣੇ ਦਿਨੇ ਮਾਰ ਕੇ ਚਲ ਗਏ ਆ ਨੂੰ।
ਹੁਣ ਪੁਲਿਸ ਤੋਂ ਕੀ ਮੰਗ ਕਰਦੇ ਹੋ? ਹੁਣ ਤੱਕ ਪੁਲਿਸ ਕਾਰਵਾਈ ਕਰ ਰਹੀ ਹੈ ਕੁਝ ਕਿ ਸੁਣਦੀ ਵੀ ਗੱਲ ਤੁਹਾਡੀ?
ਪੁਲਿਸ ਹਜੇ ਨਹੀਂ ਪਤਾ ਸਾਨੂੰ ਕੀ ਕਰਨ ਡੇ ਕੀ ਨਹੀਂ, ਪਰ ਸਾਨੂੰ ਇਨਸਾਫ ਚਾਹੀਦਾ ਵਾ। ਇਹਨਾਂ ਬੱਚਿਆਂ ਦਾ ਕੁਝ ਸੋਚੋ, ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਬੱਚਿਆਂ ਨੂੰ। ਇਹ ਕਿੱਥੋਂ ਰੋਟੀ ਖਾਣਗੇ, ਕੀ ਕਰਨਗੇ? ਹਜੇ ਤੇ ਨਿਆਣੇ ਹੈਗੇ ਆ, ਨਿੱਕੇ ਨਿੱਕੇ ਬੱਚੇ ਆ। ਕੁੜੀ ਹਲੀ ਪਲੱਸ 2 ਚ ਪੜ੍ਹਨ ਡਈ ਆ, ਇੱਕ ਮੁੰਡਾ ਪਲੱਸ 1 ਚ ਪੜ੍ਹਨ ਡਿਆ, ਇੱਕ 10ਵੀਂ ਚ ਪੜ੍ਹਨ ਡਿਆ ਵਾ। ਹਾਏ ਕਿੱਥੋਂ।
ਮੁੰਡਾ ਠੀਕ ਹੈ? ਮੁੰਡੇ ਨੂੰ ਵੀ ਕੁਝ ਆ ਕੇ ਮਾਰਿਆ ਕੁਝ ਕਿ ਨਹੀਂ?
ਨਹੀਂ, ਮੁੰਡੇ ਨੂੰ ਨਹੀਂ ਮਾਰਿਆ, ਮੇਰੇ ਮੁੰਡੇ ਨੂੰ ਮਾਰਿਆ, ਮਾਰਦੇ ਰਹੇ ਨੇ ਇੱਟਾਂ ਉਹ ਦੋਵਾਂ ਜਣਿਆਂ ਨੂੰ, ਉਹਨੂੰ ਲੱਗੀਆਂ ਗੁੱਝੀਆਂ ਗੱਜੀਆਂ ਸੱਟਾਂ ਤਾਏ ਦੇ ਮੁੰਡੇ ਨੂੰ। ਤੇ ਦੋਵੇਂ ਤਾਏ ਸੀਗੇ, ਤਾਇਆ ਇਹਨੂੰ ਆਂਦੇ ਸੀ ਤੂੰ ਪਰੇ ਹੋ ਜਾ, ਤੂੰ ਨਾ ਗਾਂਹ ਹੋਵੀਂ। ਇਹਦੇ ਨਾਲ ਵੀ ਘੁਲੇ ਨੇ ਪਏ ਇਹਦੇ ਵੀ ਗਲ ਮੁੰਡੇ ਦੇ।
ਕੋਈ ਨਸ਼ੇ ਵਿੱਚ ਸੀਗੇ ਜਿਸ ਤਰ੍ਹਾਂ ਨਾਲ?
ਇਹਦੇ ਨਾਲ ਰੱਜੇ ਹੀ।
ਰੱਜੇ ਹੀ ਨਸ਼ੇ ਦੇ ਨਾਲ ਸਾਰੇ ਟੁੰਨ ਹੋਏ ਗਏ।
ਇਸੇ ਪਿੰਡ ਦੇ ਨੇ, ਕਿਸੇ ਹੋਰ ਪਿੰਡ ਦੇ?
ਇੱਕ ਮੁਗਲਕੋਟ ਦਾ ਮੁੰਡਾ ਵਾ ਤੇ ਜਿਹੜਾ ਉਹਦਾ ਮਾਮਾ ਸੀ ਤੇ ਦੂਜੇ ਤੇ ਤਿੰਨ ਨਾਲ ਹੋਰ ਹੀ, ਉਹ ਇੱਥੋਂ ਦੇ ਆ ਘਾਟ ਕੀ ਸਮਰਾਵਾਂ ਦੇ। ਜਿਹੜਾ ਮਾਮੇ ਦਾ ਮੁੰਡਾ ਸੀ, ਉਹਨੇ ਮਾਰੀਆਂ ਕਿਰਚਾ।
ਉਹ ਵੀ ਖੇਤੀ ਕਰਦੇ ਨੇ, ਕੀ ਕਰਦੇ ਨੇ ਉਹ?
ਜਿਹੜਾ ਮਾਮਾ ਸੀ, ਉਹਨੇ ਕਿਰਚਾ ਮਾਰੀਆਂ। ਉਹਨਾਂ ਦਾ ਨਹੀਂ ਪਤਾ ਕੀ ਕਰਦੇ ਤੇ ਕੀ ਨਹੀਂ, ਇਹ ਨਹੀਂ ਪਤਾ।
ਮੁੰਡੇ ਨਾਲ ਪੜ੍ਹਦੇ ਰਹੇ ਸੀ ਜਿਹੜੇ ਆਏ?
ਉਹ ਜਿਹੜਾ ਮੁੰਡਾ ਸੀ ਇੱਕ, ਉਹਦੇ ਨਾਲ ਪੜਦਾ ਸੀ ਮੁੰਡੇ ਨਾਲ।
ਸਿਰਫ ਇਹੀ ਗੱਲ ਹੋਈ ਮੇਲੇ ਜਾਣ ਤੋਂ?
ਮੇਲੇ ਜਾਣ ਤੋਂ। ਇਹ ਆਂਦੇ ਮੇਲੇ ਖੜਨਾ ਵਾ ਤੇ ਇਹ ਆਂਦੇ ਵੀ ਮੈਂ ਨਹੀਂ ਜਾਣ ਦੇਣਾ ਮੇਲੇ। ਹਲੇ ਉਦਣ ਵੇਖ ਕੇ ਆਏ ਮੇਲਾ, ਮੈਂ ਨਹੀਂ ਆਪਣੇ ਮੁੰਡੇ ਨੂੰ ਘੱਲਣਾ। ਇਸੇ ਗੱਲੋਂ ਵੀ ਤੂੰ ਮੁੰਡੇ ਨੂੰ ਕਿਉਂ ਡੱਕਣਾ ਹੈ।
ਸੋ ਫਿਲਹਾਲ ਇਸ ਵੇਲੇ ਪਰਿਵਾਰ ਦਾ ਜਿਹੜਾ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਪੁਲਿਸ ਪ੍ਰਸ਼ਾਸਨ ਨੂੰ ਗੁਹਾਰ ਲਾਈ ਜਾ ਰਹੀ ਹੈ ਕਿ ਮਦਦ ਕੀਤੀ ਜਾਵੇ, ਇਨਸਾਫ ਦਿੱਤਾ ਜਾਵੇ, ਤਾਂ ਜੋ ਦੋਸ਼ੀ ਹੈ ਉਸ ਸਲਾਖਾਂ ਪਿੱਛੇ ਜਾ ਸਕਣ। ਫਿਲਹਾਲ ਇੱਕ ਜੋ ਗ੍ਰਿਫਤਾਰੀ ਹੋਈ ਹੈ, ਤਿੰਨ ਅਜੇ ਵੀ ਫਰਾਰ ਨੇ। ਇਸ ਵੇਲੇ ਅਜਨਾਲਾ ਦੇ ਪਿੰਡ ਤਲਵੰਡੀ ਭੰਗਵਾ ਦੀ ਇਹ ਘਟਨਾ ਹੈ ਜੋ ਸ਼ਰਮਸਾਰ ਕਰਦੀ ਹੈ, ਇਨਸਾਨੀਅਤ ਨੂੰ ਸ਼ਰਮਸਾਰ ਕਰਦੀ ਹੈ, ਜਿਸ ਤਰ੍ਹਾਂ ਇੱਕ ਦੋਸਤ ਨੇ ਆਪਣੇ ਦੋਸਤ ਦੇ ਪਿਓ ਨੂੰ ਮੌਤ ਦੇ ਘਾਟ ਉਤਾਰਿਆ। ਕੈਮਰਾਮੈਨ ਸ਼ੁਭਮ ਦੇ ਨਾਲ ਹਰਮੀਤ ਸਿੰਘ, ਡੇਲੀ ਪੋਸਟ, ਅੰਮ੍ਰਿਤਸਰ।